ਮੇਰਾ ਭਰਾ ਮਤਲਬ ਕਿ ਈ ਰਿਕਸ਼ਾ ਦਾ ਚਲਾਉਂਦਾ ਹੈਗਾ ਜੀ। ਕੋਈ ਰੰਜਿਸ਼ ਨਹੀਂ ਸਾਡੀ ਕਿਸੇ ਨਾਲ, ਆਪਾਂ ਕੋਈ ਬੋਲ ਚਾਲ ਨਹੀਂ ਜੇ, ਆਪਣੇ ਜੀ ਸਰ ਰਹੀਦਾ ਏ। ਜੋੜਾ ਫਾਟਕ ਦੇ ਸਰ ਰਹਿਣ ਵਾਲੇ, ਕਲਰਾਂ ਪਿੰਡ ਦੇ ਨੇੜੇ ਜੀਤੂ ਦੀ ਚੱਕੀ। ਸਰ, ਮੈਂ ਪਲੱਸ 2 ਕਲਾਸ ਦੇ ਵਿੱਚ ਪੜ੍ਹਦਾ ਹਾਂ। ਮੇਰਾ ਭਰਾ ਮਤਲਬ ਕਿ ਈ ਰਿਕਸ਼ਾ ਦਾ ਚਲਾਉਂਦਾ ਹੈਗਾ ਜੀ। ਅਤੇ ਸਰ, ਭਰਾ ਮੇਰੇ ਦੇ ਮਤਲਬ ਕਿ ਆਏ ਮੁੰਡੇ ਆਏ ਆ, ਕੋਈ ਰੰਜਿਸ਼ ਨਹੀਂ ਸਾਡੀ ਕਿਸੇ ਨਾਲ, ਆਪਾਂ ਕੋਈ ਬੋਲ ਚਾਲ ਨਹੀਂ ਜੇ, ਆਪਣੇ ਜੀ ਸਰ ਰਹੀਦਾ ਏ। ਅਤੇ ਉਹ ਆਏ ਮੁੰਡੇ, ਉਹਨੂੰ ਕਹਿੰਦੇ ਪਹਿਲੇ ਜਾਣਾ ਕਿਤੇ, ਉਹ ਸਮਾਨ ਸਮੂਨ ਦਾ ਕੰਮ ਕਰਦੇ ਜੇ। ਉਹ ਕਹਿੰਦਾ ਮੈਂ ਨਹੀਂ ਜਾਣਾ। 10-15 ਜਣੇ ਆਏ, ਇਹਦੇ ਚਪੇੜਾਂ ਮਾਰਨ ਲੱਗ ਪਏ ਅਤੇ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਤੇਰੇ ਭਰਾ ਦੇ ਗਲ ਪੈ ਗਏ ਜੇ। ਮੈਂ ਇੱਕ ਨਾਲ ਮੇਰੇ ਮੁੰਡਾ ਹੋਰ ਅਤੇ ਉਹ ਸਾਈਡ 'ਤੇ ਰਹਿ ਗਿਆ, ਮੈਂ ਆਪਣੇ ਭਰਾ ਨਾਲ ਗਿਆ ਅਤੇ ਉਹ ਮੁੰਡੇ ਨੂੰ ਮੈਂ ਪੁੱਛਿਆ, ਮੈਂ ਉਹ ਮੁੰਡੇ ਬੈਠੇ ਹੋਏ ਉਹ ਲਾਈਨਾਂ ਦੇ ਪਾਰ, ਅਤੇ ਮੈਂ ਕਿਹਾ ਉਸਤਾਦ ਜੀ ਕੀ ਹਾਲ ਜੇ? ਉਹਨਾਂ ਨੇ ਕਿਸੇ ਨੇ ਪੁੱਛਿਆ ਨਹੀਂ ਗਿੱਛਿਆ। ਮੈਂ ਸਗੋਂ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਐਮੀ ਭਾ ਕੀ ਹਾਲ ਆ? ਨਾ ਮੁੰਡੇ ਦਾ ਐਮੀ ਹੈਗਾ ਜੇ। ਉਹਨਾਂ ਦਾ ਬਹੁਤ ਵੱਡਾ ਗੈਂਗ ਹੈ, ਮਤਲਬ ਕਿ ਪੂਰਾ ਸ਼ੂਟਰਾਂ ਵਾਲਾ ਹਿਸਾਬ ਜੇ ਉਹਨਾਂ ਦਾ। ਅੱਗੇ ਵੀ ਕਈ ਪਰਚੇ ਉਹਨਾਂ ਦੇ ਗੋਲੀਆਂ ਗਾਲੀਆਂ ਚਲਾਏ ਦੇ। ਅਤੇ ਉਹਨਾਂ ਨੂੰ ਮੈਂ ਕਿਹਾ ਐਮੀ ਭਾ, ਮੈਂ ਡਰਦੇ ਮਾਰੇ ਹੀ ਕਿਹਾ ਕਿ ਭਾ ਕੀ ਇਹ ਦੱਸਿਓ। ਉਹ ਕੜੇ ਮਾਰਨ ਲੱਗ ਪਏ, ਦਾਤਰ ਉਹਨਾਂ ਨੇ ਕੱਢਿਆ ਇੱਥੋਂ, ਦਾਤਰ ਮਾਰਨ ਲੱਗ ਪਏ ਨਾਲ ਹੀ। ਅਤੇ ਭਰਾ ਮੇਰੇ ਕੀਤਾ ਇੱਕ ਮੁੰਡਾ ਸਾਡੇ ਮਤਲਬ ਕਿ ਪਿੰਡ ਦਾ ਹੈਗਾ ਜੇ, ਉਹ ਵੀ ਉਹਨਾਂ ਦੀ ਮਤਲਬ ਕਿ ਗੈਂਗ ਦਾ ਹੀ ਆ, ਅਤੇ ਉਹਨੇ ਪਰ ਥੋੜ੍ਹਾ ਬਹੁਤਾ ਬਚਾਅ ਕਰਵਾਇਆ। ਉਹ ਪਿਸਟਲ ਕੱਢਣ ਲੱਗਾ ਅਤੇ ਇੱਕ ਮੁੰਡਾ ਹੈਗਾ, ਉਹਨੇ ਕਾਲੀ ਟੀ ਸ਼ਰਟ ਪਾਈ ਸੀ, ਉਹਨੇ ਕੱਢਣ ਲੱਗਾ, ਦੂਜੇ ਮੁੰਡੇ ਨਾਲ ਹੀ ਖੋਹ ਲਿਆ, ਕਹਿੰਦੇ ਰਹਿਣ ਦੇ ਬੱਚਾ ਹੈਗਾ। ਉਹਨਾਂ ਨੇ ਪਿਸਟਲ ਖੋਹਿਆ, ਨਾਲ ਹੀ ਦਾਤਰ ਮਾਰਨ ਲੱਗ ਪਏ ਮੇਰੇ ਇੱਥੇ, ਪੂਰੇ ਮੇਰੇ ਆਹ ਸਿਰ ਪੂਰਾ ਸੁੱਜਿਆ ਹੋਇਆ ਜੇ, ਇੱਥੇ ਵੱਜੇ, ਹੱਥ 'ਤੇ ਵੱਜੇ ਹੋਏ ਜੇ।
ਤੇ ਤੁਹਾਡੀ ਪੁਰਾਣੀ ਰੰਜਿਸ਼ ਤੇ ਨਹੀਂ ਕੋਈ?
ਕੋਈ ਅਸੀਂ ਨੇ ਘਰੋਂ ਨਹੀਂ ਬਾਹਰ ਨਿਕਲਦੇ ਜੀ, ਪੂਰੇ ਪਿੰਡ 'ਚ ਸਾਡੀ ਮਤਲਬ ਕਿ ਪੂਰੀ ਭਾਵੇਂ ਜਾਣਕਾਰੀ ਕੀਤੀ ਜਾਵੇ। ਮੈਂ ਭਲਾ
ਜਦੋਂ ਤੁਹਾਨੂੰ ਉਹਨਾਂ ਨੇ ਹਮਲਾ ਕੀਤਾ ਕੋਈ ਲਾਗੇ ਕੈਮਰਾ ਵਗੈਰਾ ਲੱਗਾ ਸੀਗਾ?
ਪਤਾ ਨਹੀਂ ਸਰ, ਉਹ ਲਾਈਨਾਂ ਦੇ ਉੱਧਰ ਉੱਧਰ ਸ਼ਾਇਦ ਚੈੱਕ ਕਰਾ ਕੇ ਹੀ ਆਉਂਦੇ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ?
ਸਰ, ਪੁਲਿਸ ਨੇ ਲਾਗੇ ਖਲੋ ਕੇ ਇੱਕ ਹਿਸਾਬ ਨਾਲ ਮਤਲਬ ਕਿ ਮਰਵਾ ਦੇ ਲੱਗੇ ਜੇ ਪੁਲਿਸ PCR ਵਾਲੇ ਲਾਗੇ ਖਲੋ ਕੇ ਮਰਵਾਉਣ ਲੱਗੇ। ਉਹਨਾਂ ਨੂੰ ਕਿਹਾ ਸਰ ਉਹ ਮੁੰਡੇ ਉੱਥੇ ਬੈਠੇ ਜੇ, ਤੁਸੀਂ ਸਾਡੇ ਨਾਲ ਚੱਲੋ। ਉੱਤੋਂ ਸਾਡੀਆਂ ਵੀਡੀਓ ਬਣਾਉਣ ਲੱਗ ਪਏ ਜੀ, ਇਹ ਤੁਸੀਂ ਇੱਦਾਂ ਕਰਦੇ, ਤੁਸੀਂ ਉੱਦਾਂ ਕਰਦੇ ਜੀ।
PCR ਦਾ ਮੋਟਰਸਾਈਕਲ ਕਿ PCR ਦੀ ਗੱਡੀ?
PCR ਦੀ ਗੱਡੀ, ਦੋ ਜਣੇ ਸੀ ਜੀ, ਉਹਨਾਂ ਦੀ ਪੂਰੀ ਮੈਨੂੰ ਪਹਿਚਾਣ ਜੇ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਆ, ਪਹਿਲੀ ਗੱਲ ਤਾਂ ਮੰਗ ਸਾਨੂੰ ਪੂਰਾ ਹੱਦ ਤੋਂ ਵੱਧ ਖਤਰਾ, ਕਿਉਂਕਿ ਉਹ ਗੈਂਗਸਟਰ ਬੰਦੇ ਕਿਤੇ ਵੀ ਅੰਦਰ ਜਾ ਬਾਹਰ ਜਾਣ ਨਾਲ ਗੋਲੀ ਮਾਰ ਸਕਦੇ। ਮੈਂ ਸਕੂਲ ਜਾਂਦਾ, ਸਕੂਲ ਪੁਤਲੀ ਘਰ ਮੈਂ ਜਾਂਦਾ ਜੀ, ਅੰਦਰ ਬਾਹਰ ਜਾਂਦੇ ਨਾਲ ਹੀ ਗੋਲੀ ਮਾਰ ਸਕਦੇ ਪੂਰੇ ਗੈਂਗਸਟਰ। ਉਹਨਾਂ ਦਾ ਪੂਰਾ ਨਾਮ ਵੀ ਮਤਲਬ ਕਿ ਕ੍ਰਿਸ਼ਨ ਨਗਰ ਵੀ ਕਈ ਤੰਗ ਹੈਗੇ ਉਹਨਾਂ ਤੋਂ, ਕਈ ਕ੍ਰਿਸ਼ਨ ਨਗਰ ਦੇ। ਮੇਨ ਗੱਲ ਇਹ ਜੀ, ਸਾਡੇ ਨਸ਼ੇ ਬਹੁਤ ਵੱਧ ਰਹੇ ਨੇ ਅਤੇ ਮੇਨ ਗੱਲ ਪੂਰੇ ਸਾਡੇ ਪਿੰਡ 'ਚ ਇਕੱਲਾ ਇਕੱਲਾ ਮਤਲਬ ਕਿ ਕੋਈ ਵੀ ਜਿੰਨਾ ਨੌਜਵਾਨ ਨੇ ਨਸ਼ਿਆਂ 'ਤੇ ਲੱਗਾ, ਰਿਵਾਲਵਰ ਇਹਨਾਂ ਕੋਲ ਸ਼ਰੇਆਮ ਲਈ ਫਿਰਦਾ। ਕੋਈ ਇਹਨਾਂ ਨੂੰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਤੁਹਾਨੂੰ ਆਹ ਕਰਾਂਗੇ ਉਹ ਕਰਾਂਗੇ, ਆਹ ਪੜ੍ਹੇ ਲਿਖੇ ਹੋ ਗਏ ਛਿੱਤਰ ਖਾਣੇ ਜੇ ਵੇਖ ਲਓ ਨਜਾਇਜ਼ ਹੀ ਬਿਨਾਂ ਗੱਲਾਂ ਤੋਂ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਆ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਕੀ ਗੱਲ ਹੋਈ ਸਾਰਾ ਦੱਸੋ।
ਮੇਰਾ ਨਾਮ ਰਵੀ ਗਿੱਲ ਆ, ਮੈਂ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ ਆ। ਇਸ ਤਰ੍ਹਾਂ ਕਿ ਮੈਂ ਗਿਆ ਸੀ ਆਪਣੀ ਵਾਈਫ ਦੀ ਦਵਾਈ ਲੈਣ ਉੱਪਲ ਹੋਸਪਿਟਲ 'ਚ, ਅਤੇ ਮੁੰਡਾ ਮੇਰਾ ਵੱਡਾ ਜਿਹੜਾ ਉਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਨੌਕਰੀਆਂ ਹੈ ਨਹੀਂ, ਬਾਹਰ ਪਲੱਸ 2 ਕੀਤੀ ਆ। ਉਹ ਮੁੰਡਾ ਬੈਟਰੀ ਰਿਕਸ਼ਾ ਚਲਾਉਂਦਾ ਆ, ਬੈਟਰੀ ਰਿਕਸ਼ਾ ਲੈ ਕੇ ਸਵੇਰ ਦਾ ਜਾਂਦਾ, ਸ਼ਾਮ ਨੂੰ ਘਰ ਆਉਂਦਾ ਆਪਣੇ। ਉਹ ਫਾਟਕ 'ਤੇ ਖੜ੍ਹਾ ਸੀਗਾ, ਪੰਜ ਮੁੰਡੇ ਆਏ ਆ।
ਕਿਹੜੇ ਫਾਟਕ ਤੇ ਭਾਜੀ?
ਜੋੜਾ ਫਾਟਕ 'ਤੇ ਪੰਜ ਮੁੰਡੇ ਆਏ ਆ, ਕਹਿੰਦੇ ਕਿ ਜਾਣਾ ਆ। ਉਹਨਾਂ ਦੇ ਹੱਥ 'ਚ ਲਿਫਾਫਾ ਸੀਗਾ ਕੋਈ, ਅਤੇ ਉਹ ਕਹਿੰਦਾ ਨਹੀਂ ਭਾਜੀ ਮੈਂ ਨਹੀਂ ਜਾਣਾ, ਕਹਿੰਦਾ ਮੈਂ ਨਹੀਂ ਜਾਣਾ, ਮੈਂ ਘਰ ਜਾਣਾ, ਮੈਂ ਰੋਟੀ ਖਾਣੀ ਆ। ਅਤੇ ਉਹਨਾਂ ਨੇ ਉਹਨੂੰ ਕੁੱਟਣਾ ਸ਼ੁਰੂ ਕਰਤਾ। ਲਾਗੇ ਦੋ ਮੁਲਾਜ਼ਮ PCR ਵਾਲੇ, ਉਹ ਇਸ ਤਰ੍ਹਾਂ ਕਰਕੇ ਅੰਦਰ ਬੈਠੇ ਗੱਡੀ 'ਚ, ਉਹਨਾਂ ਨੇ ਬੰਦੇ ਨਹੀਂ ਫੜੇ।
ਤੁਸੀਂ ਮੰਗ ਕੀ ਕਰਦੇ ਭਾਜੀ? ਕਿਹੜੇ ਬੰਦੇ ਸੀ, ਕੋਈ ਪਤਾ ਲੱਗਾ?
ਅਤੇ ਫਿਰ ਸਾਡੇ ਮੁੰਡੇ ਨੇ ਸਾਨੂੰ ਫੋਨ ਕੀਤਾ, ਅਸੀਂ ਵਾਪਸ ਆਏ, ਮੈਂ ਮੇਰਾ ਲੜਕਾ ਵੀ ਆ ਗਿਆ ਉੱਧਰੋਂ ਛੋਟਾ 18 ਸਾਲ ਦਾ ਪੜ੍ਹਦਾ ਉਹ। ਉਹ ਮੁੰਡੇ ਬਾਅਦ ਵਿੱਚ 10-12 ਜਣੇ ਟੀਨਾਂ ਲਾ ਕੇ, ਮੈਂ ਉਹਨਾਂ ਨੂੰ ਰਿਕਵੈਸਟ ਕੀਤੀ, ਪੁਲਿਸ ਵਾਲਿਆਂ ਦੇ ਹੱਥ ਜੋੜੇ, ਭਾਜੀ ਮੇਰਾ ਮੁੰਡਾ ਬਚਾਓ। ਉਹ ਦਾਤਰ ਲੈ ਕੇ ਆਏ ਆ, ਉਹਨਾਂ ਰਿਵਾਲਵਰ ਵੀ ਕੱਢਿਆ, ਗੋਲੀ ਮਾਰਨ ਲੱਗਾ ਅਤੇ ਸਾਡੀ ਗਲੀ ਦਾ ਇੱਕ ਮੁੰਡਾ ਵਾ, ਉਹਨੇ ਰੋਕਿਆ ਵਿੱਚੋਂ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਿਆ ਉਹਨਾਂ ਨੇ।
ਪੂਰੀ ਗੁੰਡਾਗਰਦੀ। ਇਲੈਕਸ਼ਨ ਦੇ ਤੌਰ 'ਤੇ ਮੈਂ ਰਿਕਵੈਸਟ ਕਰਦਾ ਵਾਂ ਆਪਣੇ ਇਲੈਕਸ਼ਨ ਅਫਸਰ ਨੂੰ ਕਿ ਇਹ ਤੁਹਾਡੀ ਇਲੈਕਸ਼ਨਾਂ ਦੇ ਦੌਰਾਨ ਇੰਨੀ ਗੁੰਡਾਗਰਦੀ ਹੋ ਰਹੀ ਆ, ਲਾਈਨਾਂ 'ਤੇ ਬਹਿ ਕੇ ਸਮੈਕਾਂ ਵੇਚ ਰਹੇ ਆ ਪੁਲਿਸ ਵਾਲਿਆਂ ਦੇ ਲਾਗੇ, ਉਹ ਵੀ ਕੋਈ ਕਾਰਵਾਈ ਨਹੀਂ ਕਰ ਰਹੇ।
ਭਾਜੀ, ਕਿੰਨੇ ਬੰਦੇ ਉਹਨਾਂ ਦੇ ਲਪੇਟੇ ਤੁਹਾਡੇ ਨਾਲ?
ਇਹ ਜੀ 10-12 ਬੰਦੇ ਸੀਗੇ, ਐਮੀ ਉਹਦੇ 'ਤੇ 307 ਦਾ ਪਰਚਾ ਅੱਗੇ ਵੀ ਹੈਗਾ ਵਾ, ਇੱਕ ਗੈਰੀ ਆ।
ਉਹ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਹੈਗੀ ਸੀ ਤੇ?
ਨਹੀਂ ਭਾਜੀ, ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਆਈ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਸਾਡੀ ਉਹਨਾਂ ਨਾਲ ਕੀ ਰੰਜਿਸ਼ ਬਦਮਾਸ਼ਾਂ ਨਾਲ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹੋ ਕਰਦੇ ਹਾਂ ਕਿ ਇਲੈਕਸ਼ਨ ਦੌਰਾਨ ਉਹਨਾਂ ਦੇ ਉੱਤੇ ਆ ਸਖਤ ਤੋਂ ਸਖਤ ਕਾਰਵਾਈ ਹੋਵੇ। ਸਾਡੇ ਮੈਂ ਜਿਹੜਾ ਕਿ ਉੱਤੇ ਲੰਮੇ ਨਾ ਪੈਂਦਾ, ਮੇਰਾ ਮੁੰਡਾ ਮਾਰ ਦੇਣਾ ਸੀ ਉਹਨਾਂ ਗੋਲੀ ਮਾਰ ਕੇ। ਅਤੇ ਪੁਲਿਸ ਉੱਤੋਂ ਸਾਨੂੰ ਕਹਿੰਦੀ ਆ ਕਿ ਤੁਹਾਡਾ ਮੁੰਡਾ ਦਾਤਰ ਲੈ ਕੇ ਭੱਜਾ। ਜਨਾਬ, ਉਹ ਇਕੱਲਾ ਮੁੰਡਾ, ਉਹ 20 ਜਾਣੇ, ਉਹਨੇ ਆਪਣੀ ਸੇਫਟੀ ਨਹੀਂ ਸੀ ਕਰਨੀ? ਦੱਸੋ। ਸਾਡੇ ਨਾਲ PCR ਵਾਲੇ ਦੋਵੇਂ ਮੁਲਾਜ਼ਮ ਜਿਹੜੇ ਆ ਗਲਤ ਬੋਲੇ, ਉੱਤੋਂ ਸਾਡੀਆਂ ਵੀਡੀਓ ਬਣਾਉਣ ਦੇ, ਦੱਸੋ, ਉਹਨਾਂ ਨੂੰ ਫੜਨ ਦੀ ਬਜਾਏ। ਲਾਗੇ ਹੀ ਸਮੈਕ ਵਿਕਣ ਡਈ ਆ, ਇਹ ਰਮਾਨ ਨਾਲ ਐਂ ਕਰਕੇ ਲੰਮੇ ਪਏ ਹੁੰਦੇ ਗੱਡੀ ਦੇ ਵਿੱਚ।
ਤੁਹਾਨੂੰ ਲੱਗਦਾ ਪੁਲਿਸ ਦੀ ਮਿਲੀ ਭੁਗਤ ਹੈਗੀ ਹੈ? ਤੁਹਾਨੂੰ ਲੱਗਦਾ ਪੁਲਿਸ ਦੀ ਮਿਲੀ ਭੁਗਤ ਹੈਗੀ ਹੈ?
ਪਿਕਸ ਪੁਲਿਸ ਵਾਲੇ ਜਿਹੜੇ PCR ਵਾਲੇ, ਮੈਨੂੰ ਪੱਕਾ ਪਤਾ ਕਿ ਮਿਲੇ ਹੋਏ ਆ ਉਹਨਾਂ ਦੇ ਲਾਗੇ। ਭਾਜੀ, ਉਹ ਕਰੋੜਾਂਪਤੀ ਬੰਦੇ ਆ, ਉਹ ਸਮਾਨਾਂ ਦਾ ਕੰਮ ਕਰਦੇ, ਸਭ ਨੂੰ ਪਤਾ, ਕਿਉਂਕਿ ਡਰਦਾ ਕੋਈ ਗੱਲ ਨਹੀਂ ਕਰਦਾ ਕਿ ਉਹ ਬਦਮਾਸ਼ ਆ, ਉਹ ਗੋਲੀ ਮਾਰ ਦੇਣਗੇ। ਅਸੀਂ ਹੁਣ ਵੀ ਕਹਿੰਦੇ ਹਾਂ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਆ, ਮੇਰੇ ਬੱਚਿਆਂ ਨੂੰ ਵੀ ਖਤਰਾ ਕਿ ਕਿਤੇ ਗੋਲੀ ਨਾ ਮਾਰ ਦੇ। ਮੈਂ ਸਰਕਾਰ ਕੋਲ ਇਹੋ ਮੰਗ ਕਰਦਾ।
ਡਾਕਟਰ ਲੈ ਕੇ ਆਏ ਮੋਹਕਮਪੁਰਾ ਥਾਣਾ ਤੇ ਇਹਨਾਂ ਦਾ ਮੈਡੀਕਲ ਜਿਹੜਾ ਡਾਕਟਰ ਸਾਹਿਬ ਨੇ ਕਰਤਾ ਤੇ ਬਣਦੀ ਕਾਰਵਾਈ ਉਹ ਥਾਣੇਦਾਰ ਵਾਲੇ ਥਾਣੇ ਵਾਲੇ ਕਰਨਗੇ ਹੁਣ।
ਅੱਛਾ ਜੀ। ਕੀ ਮਸਲਾ ਸੀ ਇਹਨਾਂ ਦਾ?
ਪਤਾ ਲੱਗਾ?
ਝਗੜਾ ਹੀ ਹੋਇਆ।
ਇਹਨਾਂ ਦਾ ਝਗੜਾ ਹੋਇਆ ਹੈਗਾ?
ਹਾਂ।
ਸਰ, ਕਿੰਨੇ ਇਹਨਾਂ ਵੱਲੋਂ ਕਹੇ ਕਿ 15 16 ਬੰਦਿਆਂ ਨੇ ਆ ਕੇ ਦਾਤਰ ਦੂਤਰ ਮਾਰੇ ਤੁਹਾਡੇ ਜੀ।